mjedar paheliyan, ਆਪ ਦਾ ਦਿਮਾਗ ਘੁੰਮ ਜਾਵੇਗਾ, ਤੁਹਾਨੂੰ ਸੋਚਣ ਲਈ ਮਜਬੂਰ ਕਰ ਦੇਵੇਗਾ। ਪਹਿਲੀ ਪਹੇਲੀ, ਉਹ ਕਿਹੜਾ ਕੰਮ ਹੈ ਜੋ ਇੱਕ ਆਦਮੀ ਆਪਣੀ ਜ਼ਿੰਦਗੀ ਵਿੱਚ ਸਿਰਫ ਇੱਕ ਵਾਰ ਕਰਦਾ ਹੈ, ਪਰ ਔਰਤ ਹਰ ਰੋਜ਼ ਕਰਦੀ ਹੈ? ਇਸ ਦਾ ਸਹੀ ਜਵਾਬ ਹੈ ਸੰਦੂਰ ਲਗਾਉਣਾ। ਦੂਸਰੀ ਪਹੇਲੀ, ਕਿਹੜੀ ਚੀਜ਼ ਹੈ ਜਿਸ ਨੂੰ ਲੋਕ ਇੱਕੋ ਸਮੇਂ ਕਹਿੰਦੇ, ਪੀਂਦੇ ਅਤੇ ਚਬਾਉਂਦੇ ਹਨ? ਇਸ ਦਾ ਸਹੀ ਜਵਾਬ ਹੈ ਤੰਬਾਕੂ। ਤੀਸਰੀ ਪਹੇਲੀ, ਕਿਹੜੀ ਚੀਜ਼ ਹੈ ਜਿਹੜੀ ਬਿਨਾਂ ਲੱਤਾਂ ਤੋਂ ਦੌੜਦੀ ਹੈ, ਬਿਨਾਂ ਖੰਭਾਂ ਤੋਂ ਉੱਡਦੀ ਹੈ? ਇਸ ਦਾ ਸਹੀ ਜਵਾਬ ਹੈ ਧੂੰਆਂ। ਚੌਥੀ ਪਹੇਲੀ, ਉਹ ਕਿਹੜਾ ਖਜ਼ਾਨਾ ਹੈ ਜਿਹੜਾ ਜਿੰਨਾ ਲੁੱਟਿਆ ਜਾਂਦਾ ਹੈ, ਓਨਾ ਹੀ ਵਧਦਾ ਜਾਂਦਾ ਹੈ? ਇਸ ਦਾ ਇਸ ਦਾ ਸਹੀ ਜਵਾਬ ਹੈ ਗਿਆਨ। ਪੰਜਵੀਂ ਪਹੇਲੀ, ਕਿਹੜੀ ਚੀਜ਼ ਹਮੇਸ਼ਾ ਚੱਲਦੀ ਹੈ, ਕਦੇ ਨਹੀਂ ਹਿੱਲਦੀ? ਇਸ ਦਾ ਸਹੀ ਜਵਾਬ ਹੈ ਇੰਜਣ। ਛੇਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਦੇ ਅੱਖਾਂ ਹਨ ਪਰ ਉਹ ਦੇਖ ਨਹੀਂ ਸਕਦੀ, ਉਸ ਦੇ ਕੰਨ ਹਨ ਪਰ ਉਹ ਸੁਣ ਨਹੀਂ ਸਕਦੀ? ਇਸ ਦਾ ਸਹੀ ਜਵਾਬ ਹੈ ਗੁੱਡੀ। ਸੱਤਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਹਮੇਸ਼ਾ ਆਉਂਦੀ ਹੈ ਪਰ ਪਹੁੰਚਦੀ ਨਹੀਂ? ਇਸ ਦਾ ਸਹੀ ਜਵਾਬ ਹੈ ਕੱਲ੍ਹ। ਅੱਠਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਬਿਨਾਂ ਲੱਤਾਂ ਤੋਂ ਦੌੜਦੀ ਹੈ?
ਇਸ ਦਾ ਸਹੀ ਜਵਾਬ ਹੈ ਪਾਣੀ। ਦਸਵੀਂ ਪਹੇਲੀ, ਦੱਸੋ ਉਹ ਕਿਹੜੀ ਚੀਜ਼ ਹੈ ਜੋ ਔਰਤਾਂ ਸਾਲ ਵਿੱਚ ਇੱਕ ਵਾਰ ਹੀ ਖਰੀਦਦੀ ਹਨ? ਇਸ ਦਾ ਸਹੀ ਜਵਾਬ ਹੈ ਰੱਖੜੀ।